ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ, ਜੇਕਰ ਤੁਸੀਂ ਆਪਣੇ ਫਾਰਮ ਦੇ ਉੱਤੇ ਭੇਡਾਂ ਬੱਕਰੀਆਂ ਵਾਸਤੇ ਫੀਡ ਤਿਆਰ ਕਰਨ ਬਾਰੇ ਸੋਚ ਰਹੇ ਹੋ ਤਾਂ ਤੁਸੀਂ ਕਿਵੇਂ ਕਰ ਸਕਦੇ ਹੋ ਇੱਕ ਵਧੀਆ ਫੀਡ। ਇਹ ਜਿਹੜੀ ਫੀਡ ਇਸ ਵੀਡੀਓ ਵਿੱਚ ਦੱਸਾਂਗੇ, ਅਸੀਂ ਆਪਣੇ ਫਾਰਮ ਦੇ ਉੱਤੇ ਵੀ ਪ੍ਰੈਕਟੀਕਲ ਕਰਦੇ ਹਾਂ ਤੇ ਇਹਦਾ ਆਪਾਂ ਨੇ ਰਿਜ਼ਲਟ ਲੈ ਕੇ ਦੇਖਿਆ, ਬਹੁਤ ਚੰਗਾ ਰਿਜ਼ਲਟ ਮਿਲਦਾ ਇਸ ਚੀਜ਼ ਦਾ, ਜਿਹਦੇ ਨਾਲ ਆਪਣੇ ਜਿਹੜੇ ਫਾਰਮ ਦੇ ਉੱਤੇ ਕਮਜ਼ੋਰ ਜਾਨਵਰ ਹੁੰਦੇ ਨੇ ਉਹਨਾਂ ਦੀ ਪੂਰੀ ਸਿਹਤ ਬਣ ਜਾਂਦੀ ਹੈ, ਉਹ ਇੱਕ ਚੰਗਾ ਵਜਨ ਲੈਂਦੇ ਨੇ। ਇਸ ਵੀਡੀਓ ਦੇ ਵਿੱਚ 21 ਕਿਲੋ ਦਾ ਫਾਰਮੂਲਾ ਦੱਸਦੇ ਆਪਾਂ ਵੀ ਜੇਕਰ ਤੁਸੀਂ ਨੇ ਆਪਣੇ ਫਾਰਮ ਦੇ ਉੱਤੇ 21 ਕਿਲੋ ਫੀਡ ਤਿਆਰ ਕਰਨੀ ਹੈ, ਕਿ ਇਹ ਛੋਟੇ ਫਾਰਮਰ ਵਾਸਤੇ ਹੈ ਜਿਹਦੇ ਕੋਲੇ 20-25 ਜਾਨਵਰ ਨੇ। ਉਹਦੇ 'ਚ ਕੀ ਹੋਊਗਾ, 21 ਕਿਲੋ ਦੇ ਵਿੱਚ ਸਭ ਤੋਂ ਪਹਿਲੀ ਜਿਹੜੀ ਚੀਜ਼ ਆਪਾਂ ਨੇ ਲੈਣੀ ਹੈ, ਉਹ ਜੇਕਰ ਆਪਾਂ ਗਰਮੀਆਂ ਦੇ ਵਿੱਚ ਫੀਡ ਤਿਆਰ ਕਰਨ ਲੱਗ ਰਹੇ ਹਾਂ ਤਾਂ ਆਪਾਂ ਨੇ ਕੀ ਹੈ, ਜੌਂ ਲੈਣੀ। ਇਹ ਲੈਣੇ ਕਿੰਨੇ ਨੇ? ਆਪਾਂ ਨੇ 5 ਕਿਲੋ ਜੌਂ ਲੈਣੇ ਨੇ ਜੇਕਰ ਆਪਾਂ ਗਰਮੀਆਂ ਦੇ ਵਿੱਚ ਤਿਆਰ ਕਰਦੇ ਹਾਂ। ਜੇਕਰ ਆਪਾਂ ਸਰਦੀਆਂ ਦੇ ਵਿੱਚ ਤਿਆਰ ਕਰਦੇ ਹਾਂ ਫਿਰ ਆਪਾਂ ਨੇ ਬਾਜਰਾ ਲੈਣਾ 5 ਕਿਲੋ। ਇਹ ਜਿਹੜੇ ਜੌਂ ਹੁੰਦੇ ਨੇ ਗਰਮੀਆਂ ਦੇ ਵਿੱਚ ਆਪਣੇ ਜਾਨਵਰਾਂ ਨੂੰ ਠੰਡਕ ਦਿੰਦੇ ਨੇ, ਜਿਹਦੇ ਕਰਕੇ ਇਹ ਚੀਜ਼ ਆਪਾਂ ਐਡ ਕਰਦੇ ਹਾਂ। ਸਰਦੀਆਂ ਦੇ ਵਿੱਚ ਬਾਜਰਾ ਕੀ ਹੈ, ਹੀਟ ਦਿੰਦਾ ਹੈ, ਬਾਜਰਾ ਗਰਮ ਹੁੰਦਾ ਹੈ। ਉਸ ਤੋਂ ਬਾਅਦ ਜਿਹੜੀ ਆਪਾਂ ਨੇ ਦੂਜੀ ਚੀਜ਼ ਐਡ ਕਰਨੀ ਹੈ ਉਹ ਹੈਗੀ ਹੈ ਬੜੇਵਿਆਂ ਦੀ ਖਲ। ਬੜੇਵਿਆਂ ਦੀ ਖਲ ਆਪਾਂ ਨੇ 1.5 ਕਿਲੋ ਲੈਣੀ ਹੈ। ਇਹ ਜਿਹੜੀ ਬੜੇਵਿਆਂ ਦੀ ਖਲ ਹੁੰਦੀ ਹੈ ਇਹਦੇ 'ਚ ਪ੍ਰੋਟੀਨ ਹੁੰਦਾ ਜਿਹਦੇ ਨਾਲ ਆਪਣੇ ਜਾਨਵਰ ਕੀ ਹੈ, ਬੋਡੀ weight gain ਕਰਦੇ ਨੇ। ਜਿਹੜੀ ਬੜੇਵਿਆਂ ਦੀ ਖਲ ਹੁੰਦੀ ਹੈ ਇਹ ਜਿਹੜੇ ਆਪਣੇ ਜਾਨਵਰ ਹੁੰਦੇ ਨੇ ਉਹਨਾਂ ਦੀਆਂ ਕੀ ਹੈ, ਜਿਹੜੀਆਂ ਮਾਸਪੇਸ਼ੀਆਂ ਹੁੰਦੀਆਂ ਨੇ ਉਹਨਾਂ ਨੂੰ ਵਧਾਉਣ ਦੇ ਵਿੱਚ ਕੀ ਹੈ, ਮਦਦ ਕਰਦਾ। ਇਹ ਇੱਕ ਲਾਜਵਾਬ ਹੈ ਜਿਹੜੀ ਚੀਜ਼, ਜਿਹੜੀ ਬੜੇਵਿਆਂ ਦੀ ਖਲ ਹੈ। ਹੁਣ ਇਸ ਤੋਂ ਬਾਅਦ ਆਪਾਂ ਨੇ ਜਿਹੜੀ ਤੀਜੀ ਚੀਜ਼ ਲੈਣੀ ਹੈ ਉਹ ਆਪਣੇ ਸਰੋਂ ਦੀ ਖਲ ਲੈਣੀ ਹੈ। ਇਹਦੀ ਮਾਤਰਾ ਕਿੰਨੀ ਹੋਊਗੀ? ਇਹਦੀ ਵੀ 1.5 ਕਿਲੋ ਹੀ ਹੋਊਗੀ। ਇਹ ਆਪਣੇ ਜਿਹੜੀ ਭੇਡ ਬੱਕਰੀ ਹੁੰਦੀ ਹੈ ਉਹਦੀ ਚਮੜੀ ਨੂੰ ਜਾਂ ਉਹਨਾਂ ਦੇ ਵਾਲਾਂ ਨੂੰ, ਉਹਨਾਂ ਦੇ ਹਾਰਮੋਨ ਨੂੰ ਕੀ ਹੈ, ਉਹਦੇ ਵਾਸਤੇ ਬਹੁਤ ਕੀ ਹੈ, ਵਧੀਆ ਹੁੰਦੀ ਹੈ। ਇਹਦੇ ਨਾਲ ਆਪਣੇ ਜਾਨਵਰਾਂ ਦਾ ਸਰੀਰ ਬਣਿਆ ਰਹਿੰਦਾ ਹੈ। ਉਹਨਾਂ ਦੇ ਵਿੱਚ ਕਿਸੇ ਪ੍ਰਕਾਰ ਦੀ ਆਪਾਂ ਨੂੰ ਕੀ ਆ, ਉਹਨਾਂ ਦੇ ਸ਼ਾਨਦਾਰ ਆਪਾਂ ਨੂੰ ਚਮਕ ਲੱਗਦੀ ਹੈ ਆਪਣੇ ਜਾਨਵਰਾਂ ਦੇ ਉੱਤੇ ਜੇਕਰ ਆਪਾਂ ਸਰੋਂ ਦੀ ਖਲ ਵਿੱਚ ਐਡ ਕਰਦੇ ਹਾਂ। ਜਿਹੜਾ ਚੌਥਾ ਪ੍ਰੋਡਕਟ ਲੈਣਾ ਉਹ ਆਪਾਂ ਨੇ ਮੱਕੀ ਲੈਣੀ ਹੈ। ਮੱਕੀ ਕਿੰਨੀ ਲੈਣੀ ਹੈ? ਮੱਕੀ ਵੀ ਆਪਾਂ ਨੇ 5 ਕਿਲੋ ਹੀ ਲੈਣੀ ਹੈ। ਮੱਕੀ ਮਿੱਠੀ ਹੁੰਦੀ ਹੈ, ਜਿਹਦੇ ਨਾਲ ਆਪਣੇ ਜਾਨਵਰਾਂ ਨੂੰ ਕੀ ਹੈ, ਊਰਜਾ ਮਿਲਦੀ ਹੈ। ਆਪਣੇ ਭੇਡ ਬੱਕਰੀ ਹੈ ਜਿਹੜੀ ਆਪਾਂ ਜਿਨ੍ਹਾਂ ਨੂੰ ਪਾਉਂਦੇ ਆ, ਇਹਦੇ ਨਾਲ ਕੀ ਹੈ, ਜਾਨਵਰ ਜਵਾਨ ਰਹਿੰਦੇ ਨੇ, ਉਹਨਾਂ ਦੇ ਊਰਜਾ ਪੱਧਰ ਨੂੰ ਵਧਾ ਕੇ ਰੱਖਦੀ ਹੈ ਮੱਕੀ। ਜਿਵੇਂ ਆਪਾਂ ਕੋਈ ਫੋਨ ਚਾਰਜ ਲਾ ਦਿੰਦੇ ਆ, ਉਵੇਂ ਮੱਕੀ ਆਪਣੇ ਜਾਨਵਰਾਂ ਨੂੰ ਚਾਰਜ ਕਰਕੇ ਰੱਖਦੀ ਹੈ। ਤੇ ਜਿਹੜਾ ਪੰਜਵਾਂ ਪ੍ਰੋਡਕਟ ਹੈ ਉਹ ਆਪਾਂ ਨੇ ਕਣਕ ਲੈਣੀ ਹੈ। ਕਣਕ ਆਪਾਂ ਨੇ 5 ਕਿਲੋ ਲੈਣੀ ਹੈ। ਇਹ ਜਦੋਂ ਆਪਾਂ ਕਣਕ ਪਾਉਂਦੇ ਹਾਂ, ਆਪਾਂ ਜਿਵੇਂ ਦੂਜੇ ਜਾਨਵਰਾਂ ਨੂੰ ਵੀ ਪਾਉਂਦੇ ਹਾਂ, ਮੱਝਾਂ ਗਾਵਾਂ ਨੂੰ ਪਾਉਂਦੇ ਹਾਂ ਕਿ ਉਹਨਾਂ ਦਾ ਦੁੱਧ ਵਧ ਜੇ, ਇਹ ਕੀ ਹੈ, ਕਣਕ ਹੁੰਦੀ ਹੈ, ਮੰਨ ਲਓ ਆਪਣੀ ਇਹ ਭੇਡਾਂ ਦੇ ਵਿੱਚ ਦੁੱਧ ਵਧਾਉਣ ਦਾ ਹੀ ਕੰਮ ਕਰਦੀ ਹੈ, ਜਿਹਦੇ ਨਾਲ ਬੱਚੇ ਵੀ ਵਧੀਆ ਪਲਦੇ ਨੇ। ਜਦੋਂ ਦੁੱਧ ਹੋਊਗਾ ਫੇਰ ਹੀ ਬੱਚੇ ਪਲਦੇ ਨੇ। ਤਾਂ ਕਣਕ ਤਾਂ ਆਪਾਂ ਨੇ ਲੈਣੀ ਓ ਲੈਣੀ ਹੈ। ਤਾਂ ਜੇਕਰ 21 ਕਿਲੋ ਆਪਾਂ ਫੀਡ ਤਿਆਰ ਕਰਦੇ ਹਾਂ, ਉਹਦੇ 'ਚ ਆਪਾਂ ਨੇ 5 ਕਿਲੋ ਕਣਕ ਲੈਣੀ ਹੈ। ਤੇ ਜਿਹੜੀ ਆਪਾਂ ਨੇ ਛੇਵੀਂ ਚੀਜ਼ ਲੈਣੀ ਉਹ ਆਪਾਂ ਨੇ ਛੋਲਿਆਂ ਦਾ ਛਿਲਕਾ ਲੈਣਾ। ਇਹ ਆਪਾਂ ਛੋਲੇ ਵੀ ਲੈ ਸਕਦੇ ਹਾਂ, ਪਰੰਤੂ ਛੋਲੇ ਆਪਾਂ ਨੂੰ ਕਈ ਵਾਰੀ ਮਹਿੰਗੇ ਪੈ ਸਕਦੇ ਨੇ, ਇਸ ਕਰਕੇ ਆਪਾਂ ਛੋਲਿਆਂ ਦਾ ਛਿਲਕਾ ਲੈਣਾ। ਇਹਦੇ ਨਾਲ ਛਿਲਕੇ ਦੇ ਵਿੱਚ ਕੀ ਹੈ, ਰੇਸ਼ਾ ਹੁੰਦਾ ਤੇ ਇਹਦੇ 'ਚ ਕੀ ਹੈ, ਪ੍ਰੋਟੀਨ ਵੀ ਹੁੰਦਾ। ਇਹ ਆਪਣੇ ਜਾਨਵਰਾਂ ਨੂੰ ਜਦੋਂ ਪਾਣੀ ਦੀ ਪਿਆਸ ਲਾਉਂਦਾ ਜਿਹੜਾ ਛਿਲਕਾ ਹੁੰਦਾ, ਜਿੰਨਾ ਜਾਨਵਰ ਪਾਣੀ ਪੀਊਗਾ ਉਨੀ ਉਹਦੀ ਸਿਹਤ ਵਾਸਤੇ ਕੀ ਹੈ, ਵਧੀਆ ਹੁੰਦਾ, ਭਾਵੇਂ ਗਰਮੀਆਂ ਦੇ ਵਿੱਚ ਹੈ ਭਾਵੇਂ ਸਰਦੀਆਂ ਦੇ ਵਿੱਚ ਹੈ। ਤੁਸੀਂ ਕਈ ਵਾਰੀ ਸਰਦੀਆਂ ਦੇ ਵਿੱਚ ਦੇਖਿਆ ਹੋਊਗਾ ਆਪਣੇ ਜਾਨਵਰ ਪਾਣੀ ਘੱਟ ਪੀਣ ਲੱਗ ਜਾਂਦੇ ਨੇ, ਤਾਂ ਉਹਨਾਂ ਨੂੰ ਪਾਣੀ ਪਿਆਉਣਾ ਲਾਜ਼ਮੀ ਹੁੰਦਾ ਹੈ, ਜਿਹਦੇ ਵਿੱਚ ਆਪਾਂ ਛੋਲਿਆਂ ਦਾ ਛਿਲਕਾ ਲੈ ਸਕਦੇ ਹਾਂ, ਆਪਾਂ ਨੇ 2 ਕਿਲੋ ਲੈਣੇ। ਇਹ ਜਿਹੜੀਆਂ 6 ਚੀਜ਼ਾਂ ਸੀਗੀਆਂ, ਇਹ ਤਾਂ ਆਪਾਂ ਨੇ ਆਪਣੀ ਫੀਡ ਦੇ ਵਿੱਚ ਐਡ ਕਰਨੀ ਕਰਨੀਆਂ ਨੇ। ਜਿਹੜੀ ਸੱਤਵੀਂ ਤੇ ਅੱਠਵੀਂ ਚੀਜ਼ ਆ, ਉਹ ਹੈਗੀ ਹੈ ਲੂਣ ਤੇ ਮਿਨਰਲ ਮਿਕਸਚਰ। ਲੂਣ ਦੇ ਵਿੱਚ ਸੋਡੀਅਮ ਅਤੇ ਕਲੋਰੀਨ ਹੁੰਦਾ, ਜੋ ਕਿ ਆਪਣੇ ਜਾਨਵਰਾਂ ਨੂੰ, ਜਿਵੇਂ ਕਈ ਵਾਰੀ ਆਪਣੇ ਜਾਨਵਰ ਕੰਧਾਂ ਵਗੈਰਾ ਚੱਟਣ ਲੱਗ ਜਾਂਦੇ ਨੇ, ਜਦੋਂ ਲੂਣ ਪਾਵਾਂਗੇ ਆਪਣੇ ਜਾਨਵਰ ਕੰਧਾਂ ਨਹੀਂ ਚੱਟਣਗੇ। ਇਹਦੇ ਵਿੱਚ ਆਪਾਂ ਕੀ ਕਰ ਸਕਦੇ ਹਾਂ, ਤੁਸੀਂ ਨੇ ਕਿਲੋ ਕਿਲੋ ਵਾਲੀ ਪੈਕਿੰਗ ਨਹੀਂ ਲੈਣੀ, ਇੱਕ ਕੀ ਆ ਵੱਡਾ ਥੈਲਾ ਆਉਂਦਾ 20-25 ਕਿਲੋ ਦਾ। ਇਹ ਜਿਹੜਾ ਸਾਰਾ ਹੀ ਜਿਹੜਾ ਥੈਲਾ ਇਹ 70-80 ਰੁਪਈਆਂ ਦਾ ਮਿਲ ਜਾਂਦਾ ਹੈ, ਇਹ ਬਹੁਤ ਸਸਤਾ ਪੈ ਜਾਂਦਾ। ਮੰਨ ਲਓ 1 ਕਿਲੋ ਆਪਾਂ ਨੂੰ 3-4 ਰੁਪਈਆਂ ਦਾ ਹੀ ਪੈ ਜਾਂਦਾ। ਇਹ ਆਪਣੇ ਜਾਨਵਰ ਤੇ ਇਹਦਾ ਬਹੁਤਾ ਖਰਚਾ ਨਹੀਂ ਆਉਂਦਾ, ਆਪਾਂ ਨੂੰ ਦੂਜਾ ਨਹੀਂ ਲੈਣਾ ਚਾਹੀਦਾ ਜਿਹੜਾ ਕਿਲੋ ਕਿਲੋ ਦਾ ਆਉਂਦਾ, ਉਹ ਆਪਾਂ ਨੂੰ ਮਹਿੰਗਾ ਵੀ ਪੈਂਦਾ, ਉਹ ਸਹੀ ਵੀ ਨਹੀਂ ਹੁੰਦਾ। ਜਿਹੜਾ ਇਹ 20-25 ਕਿਲੋ ਦਾ ਹੁੰਦਾ, ਇਹ ਕੀ ਪਾਊਡਰ ਫਾਰਮ 'ਚ ਨਹੀਂ ਹੁੰਦਾ, ਇਹ ਜਿਵੇਂ ਕਿ ਦਾਣੇ ਜਿਹੇ ਹੁੰਦੇ ਨੇ ਉਦਾਂ ਦਾ ਹੋਊਗਾ। ਹੁਣ ਲਾਸਟ ਦੇ ਉੱਤੇ ਜਿਹੜੀ ਚੀਜ਼ ਐਡ ਕਰਨੀ ਆ, ਉਹ ਹੈਗਾ ਮਿਨਰਲ ਮਿਕਸਚਰ। ਜਿਹੜਾ ਮਿਨਰਲ ਮਿਕਸਚਰ ਹੁੰਦਾ, ਇਹਦੇ 'ਚ ਜਿਵੇਂ ਸੋਡੀਅਮ ਹੁੰਦਾ, ਇਹਦੇ 'ਚ ਕਾਰਬੋਹਾਈਡਰੇਟ ਵੀ ਹੁੰਦਾ, ਕੈਲਸ਼ੀਅਮ ਹੁੰਦਾ, ਜ਼ਿੰਕ ਹੁੰਦਾ, ਫਾਸਫੋਰਸ ਹੁੰਦਾ, ਇਦਾਂ ਦੀਆਂ ਇਹਦੇ 'ਚ ਬਹੁਤ ਪ੍ਰਕਾਰ ਦੇ ਤੱਤ ਹੁੰਦੇ ਨੇ। ਜਦ ਕਿ ਜਿਹੜੇ ਮਿਨਰਲ ਮਿਕਸਚਰ ਨੇ ਉਹ ਕਾਫੀ ਵੱਖਰੇ ਪ੍ਰਕਾਰ ਦੇ ਹੁੰਦੇ ਨੇ, ਜਿਵੇਂ ਗੱਭਣਾਂ ਵਾਸਤੇ ਅੱਡ ਹੁੰਦਾ ਹੈ, ਜੇ ਆਪਾਂ ਨੇ ਕੀ ਬੋਡੀ weight ਵਧਾਉਣਾ ਉਹਦੇ ਵਾਸਤੇ ਅੱਡ ਹੁੰਦਾ ਹੈ। ਇਹਨਾਂ ਚੋਂ ਆਪਾਂ ਕੋਈ ਵੀ ਲੈ ਸਕਦੇ ਹਾਂ ਜਿਹੜਾ ਚੰਗਾ ਜਿਹਾ ਹੋਊਗਾ। ਇਹ ਕੀ ਆਪਾਂ ਨੇ 400 ਤੋਂ 500 ਗ੍ਰਾਮ ਲੈਣਾ ਜੇਕਰ ਆਪਾਂ ਨੇ 21 ਕਿਲੋ ਫੀਡ ਤਿਆਰ ਕਰਦੇ ਹਾਂ। ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਇਹ ਤੇ ਆਪਾਂ ਆਪਣੇ ਜਾਨਵਰਾਂ ਵਾਸਤੇ ਚੰਗਾ ਹੀ ਹੈ। ਇਹ ਹੱਡੀਆਂ ਨੂੰ ਮਜ਼ਬੂਤ ਕਰਦਾ, ਕਿਸੇ ਵੀ ਪ੍ਰਕਾਰ ਦੇ ਹਾਰਮੋਨ ਦੀ ਘਾਟ ਹੈ, ਆਪਣੇ ਜਾਨਵਰਾਂ ਨੂੰ ਸਟ੍ਰੈਸ ਤੋਂ ਦੂਰ ਕਰਦਾ ਜਿਹੜਾ ਮਿਨਰਲ ਮਿਕਸਚਰ ਹੈ। ਇਹ 8 ਚੀਜ਼ਾਂ ਸੀਗੀਆਂ ਜਿਹੜੀਆਂ ਆਪਾਂ ਨੇ ਭੇਡਾਂ ਬੱਕਰੀਆਂ ਦੀ ਫੀਡ ਤਿਆਰ ਕਰਨ ਵਾਸਤੇ ਲਈਆਂ ਨੇ। ਜੇਕਰ ਗਰਮੀਆਂ ਵਾਸਤੇ ਬਣਾ ਰਹੇ ਹਾਂ ਤਾਂ 5 ਕਿਲੋ ਜੌਂ, ਜੇਕਰ ਸਰਦੀਆਂ ਵਾਸਤੇ ਬਣਾ ਰਹੇ ਹਾਂ ਤਾਂ 5 ਕਿਲੋ ਕੀ ਹੈ ਆਪਾਂ ਨੇ ਬਾਜਰਾ ਲੈਣਾ। ਉਸ ਤੋਂ ਬਾਅਦ 1.5 ਕਿਲੋ ਆਪਾਂ ਨੇ ਵੜੇਵਿਆਂ ਦੀ ਖਲ ਲੈਣੀ ਹੈ, 1.5 ਕਿਲੋ ਫਿਰ ਆਪਾਂ ਨੇ ਸਰੋਂ ਦੀ ਖਲ ਲੈਣੀ ਹੈ। ਉਸ ਤੋਂ ਬਾਅਦ 5 ਕਿਲੋ ਆਪਾਂ ਨੇ ਮੱਕੀ ਲੈਣੀ ਹੈ, 5 ਕਿਲੋ ਹੀ ਆਪਾਂ ਨੇ ਕਣਕ ਲੈਣੀ ਹੈ ਤੇ ਛੋਲਿਆਂ ਦਾ ਛਿਲਕਾ ਲੈਣਾ ਆਪਾਂ ਨੇ 2 ਕਿਲੋ ਤੇ ਲੂਣ ਲੈਣਾ ਅੱਧੀ ਕਿਲੋ ਤੇ ਮਿਨਰਲ ਮਿਕਸਚਰ ਲੈਣਾ ਅੱਧੀ ਕਿਲੋ। ਇਹ ਇੱਕ ਸਿੰਪਲ ਜਿਹਾ ਫਾਰਮੂਲਾ ਸੀਗਾ, ਇਹ ਆਪਾਂ ਨੂੰ ਕਿਤੋਂ ਵੀ ਮਿਲ ਸਕਦਾ ਹੈ, ਹਰੇਕ ਮੰਡੀ ਦੇ ਵਿੱਚ, ਹਰੇਕ ਸ਼ਹਿਰ ਦੇ ਵਿੱਚ ਆਪਾਂ ਨੂੰ ਇਹ ਚੀਜ਼ ਮਿਲ ਜਾਂਦੀ ਹੈ, ਜਿਹਦੇ ਕਰਕੇ ਸਸਤੀ ਹੈ। ਹੁਣ ਆਪਾਂ ਥੋੜੀ ਜਿਹੀ ਗੱਲ ਕਰ ਲਈਏ ਕਿ ਭੇਡਾਂ ਬੱਕਰੀਆਂ ਨੂੰ ਫੀਡ ਆਪਾਂ ਨੇ ਦੇਣੀ ਕਿਵੇਂ ਹੈ। ਇਹ ਆਪਾਂ ਜੇਕਰ ਹੋ ਸਕੇ ਤਾਂ ਆਪਾਂ ਇਹਨਾਂ ਨੂੰ ਕੀ ਹੈ ਭਿਉਂ ਕੇ ਦੇਣੀ, ਆਪਾਂ ਨੇ ਸਿੱਧੀ ਨਹੀਂ ਦੇਣੀ ਹੈਗੀ। ਤੁਸੀਂ ਕਈ ਵਾਰੀ ਦੇਖੋਗੇ ਜਦੋਂ ਆਪਾਂ ਸਿੱਧੇ ਆਪਣੇ ਜਾਨਵਰ ਨੂੰ ਕਈ ਵਾਰੀ ਫੀਡ ਦੇ ਦਿੰਦੇ, ਜਿਵੇਂ ਆਪਾਂ ਨੇ ਮੱਕੀ ਦੇਤੀ, ਕਣਕ ਦੇਤੀ, ਉਹ ਮਿੰਗਣੀ ਰਾਹੀਂ ਕੱਢ ਦਿੰਦੀ ਹੈ, ਜਿਹਦੇ ਨਾਲ ਉਹ ਹਾਜ਼ਮੇ ਦੇ ਵਿੱਚ ਦਿੱਕਤ ਆ ਜਾਂਦੀ ਹੈ। ਆਪਾਂ ਜਦੋਂ ਉਹਨਾਂ ਨੂੰ ਪਹਿਲਾਂ ਹੀ ਭਿਉਂ ਕੇ ਦੇਵਾਂਗੇ ਤਾਂ ਉਹਨਾਂ ਨੇ ਜਿਹੜੀ ਉਫਣਨੀ ਹੁੰਦੀ ਹੈ, ਜਿਹੜਾ ਉਹਨਾਂ ਨੇ ਕੀ ਹੈ ਆਪਣਾ ਵਾਧਾ ਕਰਨਾ ਹੁੰਦਾ, ਉਹ ਬਾਹਰ ਹੀ ਹੋ ਜਾਂਦਾ, ਉਹ ਜਾਨਵਰ ਨੂੰ ਅੰਦਰ ਨੁਕਸਾਨ ਵੀ ਨਹੀਂ ਕਰਦੀ। ਇਹ ਵੀ ਤੁਸੀਂ ਦੇਖੋਗੇ ਕਈ ਵਾਰੀ ਆਪਾਂ ਜਦੋਂ ਫੀਡ ਦੇ ਦਿੰਦੇ ਹਾਂ ਜਾਨਵਰ ਨੂੰ, ਕਈ ਵਾਰੀ ਮੋਕ ਲੱਗ ਜਾਂਦੀ ਹੈ ਜਾਂ ਫਾਰ ਆ ਜਾਂਦਾ, ਉਹਦਾ ਕਾਰਨ ਇਹੀ ਹੁੰਦਾ ਜੇਕਰ ਜਾਨਵਰ ਵੱਧ ਖਾ ਜਾਂਦਾ, ਉਹਦੇ ਸਰੀਰ ਦੇ ਅੰਦਰ ਜਾਂਦਾ, ਉਹ ਫੁੱਲ ਜਾਂਦਾ, ਫੁੱਲ ਕੇ ਉਸੇ ਚੀਜ਼ ਦਾ ਕੀ ਨੁਕਸਾਨ ਹੁੰਦਾ। ਜਦੋਂ ਆਪਾਂ ਨੇ ਇਹਨੂੰ ਬਾਹਰ ਭਿਉਂ ਕੇ ਰੱਖ ਲਿਆ ਫਿਰ ਇਹਦਾ ਕੋਈ ਨੁਕਸਾਨ ਨਹੀਂ ਹੁੰਦਾ ਹੈਗਾ। ਜਦੋਂ ਆਪਾਂ ਨੇ ਭਿਉਣੀ ਹੈ, ਆਪਾਂ ਨੇ ਪਹਿਲਾਂ ਸਾਰੀ ਚੀਜ਼ ਮਿਕਸ ਕਰਕੇ 4-5 ਘੰਟੇ ਇਹਨੂੰ ਭਿਉਂ ਕੇ ਰੱਖ ਲਿਆ। ਜਦੋਂ ਆਪਾਂ ਭਿਉਂ ਕੇ ਰੱਖਦੇ ਹਾਂ, ਆਪਾਂ 1 ਇੰਚ ਪਾਣੀ ਉੱਤੇ ਰੱਖ ਲਾਂਗੇ ਬੱਠਲ ਦੇ ਵਿੱਚ ਮੰਨ ਲਓ ਜਾਂ ਬਾਲਟੀ ਦੇ ਵਿੱਚ, ਜਿਹਦੇ ਨਾਲ ਪ੍ਰੋਪਰ ਉਹ ਕੀ ਹੈ ਘੁਲ ਜੂਗਾ। ਉਸ ਤੋਂ ਬਾਅਦ ਆਪਾਂ ਸਿੱਧਾ ਆਪਣੇ ਜਾਨਵਰਾਂ ਨੂੰ ਸਵੇਰ ਵੇਲੇ ਜਾਂ ਸ਼ਾਮ ਵੇਲੇ ਆਪਾਂ ਪਾ ਸਕਦੇ ਹਾਂ। ਇਹ ਕੀ ਹੈ ਫਾਰਮੂਲਾ ਬਹੁਤ ਵਧੀਆ, ਜਿਹਦੇ ਨਾਲ ਆਪਾਂ ਆਪਣੇ ਜਿਹੜੇ ਕਮਜ਼ੋਰ ਜਾਨਵਰ ਨੇ ਉਹਨਾਂ ਨੂੰ ਸਿਹਤਮੰਦ ਬਣਾ ਸਕਦੇ ਹਾਂ।
ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਅਗਲੀ ਮਹੱਤਵਪੂਰਨ ਜਾਣਕਾਰੀ ਦੇ ਲਈ ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਅਗਲੀ ਵੀਡੀਓ ਦੇ ਵਿੱਚ ਫੇਰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।